ਹੁਣ ਆਹ ਸ਼ਬਦਾਵਲੀ ਹੈ। ਹੁਣ ਇਹਨੂੰ ਧਿਆਨ ਨਾਲ ਪੜ੍ਹਿਓ, ਮੈਂ ਸੋਲਾਂ ਸ਼ਬਦ ਲਿਖੇ ਨੇ, ਠੰਡੇ ਦਿਮਾਗ ਨਾਲ ਸਾਰੇ ਪੜ੍ਹ ਲਓ। ਜੇ ਕਿਸੇ ਨੂੰ ਇਹਨਾਂ ਵਿੱਚੋਂ ਕਿਸੇ ਸ਼ਬਦ ਦਾ ਮਤਲਬ ਨਹੀਂ ਪਤਾ ਤਾਂ ਹੱਥ ਖੜਾ ਕਰੋ। ਮੈਨੂੰ ਯਕੀਨ ਹੈ ਤੁਹਾਨੂੰ ਸਾਰਿਆਂ ਨੂੰ ਇਹ ਸਾਰੇ ਸ਼ਬਦ ਆਉਂਦੇ ਨੇ। School, college, class, engine, syringe, model, modern, doctor, car, farm, tax, painter, commission, scooter, circle ਤੇ ਸਰਕਸ। ਸਾਰਿਆਂ ਨੂੰ ਆਉਂਦੇ ਨੇ ਜੀ। ਇਹ ਇਹ ਸ਼ਬਦ ਭਾਸ਼ਾ ਵਿਭਾਗ ਦੀ, ਪੰਜਾਬੀ ਯੂਨੀਵਰਸਿਟੀ ਦੀ ਪੰਜਾਬੀ ਦੀ ਡਿਕਸ਼ਨਰੀ ਵਿੱਚ ਉਪਲਬਧ ਨੇ, ਪਰ ਇਹ ਸ਼ਬਦ ਪੰਜਾਬੀ ਦੇ ਨਹੀਂ, ਇਹ ਸ਼ਬਦਾਂ ਦਾ ਮੂਲ ਪੰਜਾਬੀ ਨਹੀਂ, ਪਰ ਇਹ ਪੰਜਾਬੀ 'ਚ ਇੰਨੇ ਪ੍ਰਚਲਿਤ ਨੇ ਕਿ ਪੰਜਾਬੀ ਦੀ ਡਿਕਸ਼ਨਰੀ ਵਿੱਚ ਉਪਲਬਧ ਨੇ। ਸਾਨੂੰ ਕੋਈ ਇਤਰਾਜ਼ ਨਹੀਂ। ਭਾਸ਼ਾਵਾਂ ਆਦਾਨ ਪ੍ਰਦਾਨ ਕਰਦੀਆਂ ਨੇ ਸ਼ਬਦਾਂ ਨੂੰ, ਤੇ ਪੰਜਾਬੀ ਦੇ ਵਿਹੜੇ ਆਏ ਇਹਨਾਂ ਅੰਗਰੇਜ਼ੀ ਦੇ ਸ਼ਬਦਾਂ ਨੂੰ ਭਿੱਜੀਆਂ ਅੱਖਾਂ ਨਾਲ ਜੀਓ ਆਇਆਂ ਨੂੰ, ਆਓ ਸਾਡੇ ਵਿਹੜੇ, ਪ੍ਰਵਾਨ ਕਰਦੇ ਹਾਂ, ਕੋਈ ਇਤਰਾਜ਼ ਨਹੀਂ ਹੈ ਸਾਨੂੰ। ਭਾਸ਼ਾਵਾਂ ਸ਼ਬਦਾਂ ਨੂੰ ਆਦਾਨ ਪ੍ਰਦਾਨ ਕਰਦੀਆਂ ਨੇ, ਇਹਨਾਂ ਨੂੰ ਵੀ ਜੀਓ ਆਇਆਂ ਨੂੰ, ਕੋਈ ਇਤਰਾਜ਼ ਨਹੀਂ। ਪਰ ਇਤਰਾਜ਼ ਕੁਝ ਹੋਰ ਹੈ। ਕਿਹੜਾ? ਆ ਵੀ ਸੋਲਾਂ ਸ਼ਬਦ ਨੇ, ਹੱਥ ਖੜੇ ਕਰੋ ਕਿੰਨਿਆਂ ਨੂੰ ਇਹਨਾਂ ਸੋਲਾਂ ਦੇ ਮਤਲਬ ਪਤਾ ਨੇ, ਜਿਹੜੀ ਤੁਹਾਡੀ ਡਿਕਸ਼ਨਰੀ ਦੇ ਸ਼ਬਦ ਸਨ ਤੇ ਅੱਜ ਇਹ ਸ਼ਬਦ ਤੁਹਾਡੀ ਡਿਕਸ਼ਨਰੀ ਵਿੱਚ ਉਪਲਬਧ ਨਹੀਂ ਹਨ। ਹੱਥ ਖੜੇ ਕਰੋ ਜਿਹਨੂੰ ਇਹ ਸੋਲਾਂ ਸ਼ਬਦਾਂ ਦਾ ਮਤਲਬ ਪਤਾ ਹੈ। ਉਰ, ਤਾਣ, ਭਾਨ, ਧੀਨ, ਅਸ, ਅਜ, ਗਜ, ਸੂਆ, ਸਹਸ, ਪੰਕਜ, ਕੁਰੰਗ, ਸੁਆਨ, ਊਂਦਰ, ਅਜਗਰ, ਮਰਕਟ, ਕਰਹਲਾ। ਹੱਥ ਖੜੇ ਕਰੋ ਕਿਹਨੂੰ ਇਹ ਸੋਲਾਂ ਸ਼ਬਦ ਆਉਂਦੇ ਨੇ। ਇਤਰਾਜ਼ ਇੱਥੇ ਖੜੋਤਾ ਹੋਇਆ। ਸਾਡੇ ਵਿਹੜੇ ਆਏ ਅੰਗਰੇਜ਼ੀ ਦੇ ਸ਼ਬਦਾਂ ਨੂੰ ਜੀਓ ਆਇਆਂ, ਪਰ ਸਾਡੇ ਵਿਹੜੇ ਵਿੱਚ ਵਸਦੇ ਸ਼ਬਦਾਂ ਨੂੰ ਵਗਾ ਕੇ ਬਾਹਰ ਸੁੱਟਣਾ ਅਸੀਂ ਇਹ ਪ੍ਰਵਾਨ ਨਹੀਂ ਕਰਾਂਗੇ, ਕਦਾਚਿਤ ਪ੍ਰਵਾਨ ਨਹੀਂ ਕਰਾਂਗੇ। ਅੱਜ ਅਸੀਂ ਕਾਫਲਾ ਬਣਾ ਕੇ ਨਿਕਲੇ ਹਾਂ, ਤੁਹਾਡਾ ਸਹਿਯੋਗ ਝੋਲੀ ਅੱਡ ਕੇ ਮੰਗਦੇ ਹਾਂ। ਇਹੀ ਸੰਤ ਬਾਬਾ ਅਤਰ ਸਿੰਘ ਹੋਰਾਂ ਦਾ ਮਿਸ਼ਨ ਸੀ ਕਿ ਇਹ ਸ਼ਬਦ ਕਿਉਂ ਅਲੋਪ ਹੋਏ ਨੇ। ਇਹ ਗੁਰਬਾਣੀ ਦੀ ਵੋਕੈਬਲਰੀ ਹੈ। ਗੁਰੂ ਸਾਹਿਬ ਨੇ ਗੁਰਬਾਣੀ ਨੂੰ ਔਖੀ ਭਾਸ਼ਾ ਵਿੱਚ ਨਹੀਂ ਸੀ ਲਿਖਿਆ, ਕਿਉਂਕਿ ਬ੍ਰਾਹਮਣਾਂ ਦੇ ਉਸ ਵਕਤ ਦੇ ਗ੍ਰੰਥ ਬਹੁਤ ਔਖੀ ਭਾਸ਼ਾ ਵਿੱਚ ਸਨ ਤੇ ਆਮ ਜਨਤਾ ਨੂੰ ਬ੍ਰਾਹਮਣ ਵਿੱਦਿਆ ਨਹੀਂ ਸਨ ਦਿੰਦੇ। ਜਦ ਵਿੱਦਿਆ ਨਹੀਂ ਸਨ ਦਿੰਦੇ ਤੇ ਆਮ ਲੋਕ ਉਹ ਧਰਮ ਗ੍ਰੰਥਾਂ ਵਿੱਚ ਲਿਖੀਆਂ ਗੱਲਾਂ ਸਮਝ ਨਹੀਂ ਸਨ ਸਕਦੇ। ਤੇ ਗੁਰੂ ਨਾਨਕ ਪਾਤਸ਼ਾਹ ਨੇ ਇਹ ਵੀ ਕ੍ਰਾਂਤੀਕਾਰੀ ਕਦਮ ਚੁੱਕਿਆ ਕਿ ਉੱਚੀਆਂ ਗੱਲਾਂ, ਬ੍ਰਹਮ ਦੀਆਂ ਗੱਲਾਂ ਆਮ ਲੋਕਾਂ ਦੀ ਬੋਲੀ ਵਿੱਚ ਲਿਖ ਮਾਰੀਆਂ।
ਉਹ ਕਹਿੰਦੇ ਸਨ ਕਿ ਇਹ ਜਿਹੜੀ ਉੱਚ ਵਿੱਦਿਆ ਨਾ, ਇਹ ਤਾਂ ਬ੍ਰਾਹਮਣ ਦੇ ਘਰ ਜਨਮਿਆ ਹੀ ਲਊਗਾ, ਉਹ ਦੂਜਾ ਇਹਨੂੰ ਕੋਲੇ ਵੀ ਆ ਗਿਆ ਤਾਂ ਉਹਨੂੰ ਅਸੀਂ ਲਵੇ ਲੱਗਣ ਨਹੀਂ ਦੇਣਾ। ਗੁਰੂ ਨਾਨਕ ਸਾਹਿਬ ਕਹਿੰਦੇ, ਕਿਉਂ ਵੰਡੀਆਂ ਪਾਈਆਂ ਨੇ, ਤੁਸੀਂ ਲਵੇ ਲੱਗਣ ਨਹੀਂ ਦੇਣਾ, ਤੇ ਮੈਂ ਰੱਬ ਦੀਆਂ ਗੱਲਾਂ ਫਿਰ ਆਮ ਬੋਲੀ 'ਚ ਲਿਖ ਦਿੰਦਾ ਲੋਕਾਂ ਨੂੰ ਪੜ੍ਹਨ ਵਾਸਤੇ। ਇਹ ਵਿੱਦਿਆ ਦਾ ਇੱਕ ਕ੍ਰਾਂਤੀਕਾਰੀ ਰਾਹ, ਐਵੇਂ ਤਾਂ ਨਹੀਂ ਡਾਕਟਰ ਇਕਬਾਲ ਨੂੰ ਕਹਿਣਾ ਪਿਆ, ਫਿਰ उठी आखिर सदा तौहीद की पंजाब से, हिंद को एक मर्दे कामिल ने जगाया ख्वाब से। ਸੁੱਤੇ ਪਏ ਲੋਕਾਂ ਨੂੰ ਜਗਾਇਆ। ਜਗਾਉਂਦਾ ਕੌਣ ਹੈ? ਗਿਆਨ, ਵਿੱਦਿਆ, ਸਾਹਿਤ। ਤੇ ਸਾਹਿਬ ਨੇ ਬ੍ਰਹਮ ਸਾਹਿਤ ਲਿਖਿਆ। ਇਹ ਉਸ ਬ੍ਰਹਮ ਸਾਹਿਤ ਦੇ ਸ਼ਬਦ ਨੇ ਤੇ ਲੈਟਨਰ ਨੇ ਉਸ ਬ੍ਰਹਮ ਸਾਹਿਤ ਦੇ ਸ਼ਬਦਾਂ ਨੂੰ ਅਲੋਪ ਕੀਤਾ ਤੇ ਅਸੀਂ ਉਹਨੂੰ ਮੁੜ ਕੇ ਸਰਜੀਤ ਕਰਨਾ ਹੈ। ਹੁਣ ਮੈਂ ਤੁਹਾਨੂੰ ਹਰੜਲੀ ਦੱਸ ਦਿੰਨਾ ਕਿ ਇਹਨਾਂ ਸ਼ਬਦਾਂ ਦਾ ਮਤਲਬ ਕੀ ਹੈ। ਅਸੀਂ ਰੋਜ਼ ਪੜ੍ਹਦੇ ਹਾਂ ਇਹ ਗੱਲਾਂ ਨੂੰ, ਕੀਰਤਨ ਵੀ ਸੁਣਦੇ ਹਾਂ, ਪਰ ਸਾਨੂੰ ਇਹਨਾਂ ਦੇ ਮਤਲਬ ਨਹੀਂ ਪਤਾ। ਮਤਲਬ ਨਾ ਪਤਾ ਹੋਣ ਕਾਰਨ ਹੀ ਸਾਡੇ ਉੱਤੇ ਗੁਰਬਾਣੀ ਦਾ ਉਹ ਅਸਰ ਨਹੀਂ ਹੁੰਦਾ। ਗੁਰਬਾਣੀ ਕਹਿੰਦੀ ਹੈ, ਮੇਰੇ ਕੋਲੇ ਆ ਕੇ ਤੂੰ ਕੁਝ ਹੋਰ ਮੰਗ, ਤੇ ਅਸੀਂ ਉਹਦੇ ਕੋਲ ਜਾ ਕੇ ਕੁਝ ਹੋਰ ਮੰਗੀ ਜਾ ਰਹੇ। ਇਸੇ ਕਰਕੇ ਅਸੀਂ ਸਿਰਫ ਗੁਰਬਾਣੀ ਨੂੰ ਮੱਥਾ ਟੇਕਣ ਤੱਕ ਰਹਿ ਗਏ ਆ। ਜਿਹੜੀ ਗੁਰਬਾਣੀ ਦੀ ਅਸਲ ਕਰਕਸ ਹੈ ਨਾ, ਜਿੱਥੇ ਗੁਰਬਾਣੀ ਛੋਟਾ ਠਾਹ ਮਾਰਦੀ ਹੈ, ਉਹ ਸਾਨੂੰ ਪਤਾ ਹੀ ਨਹੀਂ ਕਿੱਥੇ ਹੈ, ਕਿਉਂਕਿ ਇਹ ਵੋਕੈਬਲਰੀ ਅਲੋਪ ਹੋ ਚੁੱਕੀ ਹੈ। ਅਸੀਂ ਇਹ ਮੁੜ ਸੁਰਜੀਤ ਕਰਨੀ ਹੈ। ਔਰ ਹੁੰਦਾ ਹਾਰਟ, ਦਿਲ। ਤਾਣ ਹੁੰਦੀ ਹੈ ਤਾਕਤ, ਗਾਵੇ ਕੋ ਤਾਣ। ਭਾਨ ਹੁੰਦਾ ਸੂਰਜ, ਨਮੋ ਭਾਨ ਭਾਨੇ। ਧੇਨ ਹੁੰਦੀ ਹੈ ਗਾਂ, ਧੇਨ ਦੁੱਧੇ ਤੇ ਬਾਹਰੀ, ਕਿਤੇ ਨਾ ਆਵੇ ਕਾਮ। ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸੈਫ ਸਰੋਹੀ ਸਹਿਦੀ ਯਹੇ ਹਮਾਰੇ ਪੀਰ। ਅਸ ਹੁੰਦਾ ਘੋੜਾ। ਅਜ ਕੇ ਵਸ ਗੁਰ ਕੀਨੋ ਕੇਹਰ, ਕੂਕਰ ਕਿਨੇ ਲਗਾਈ ਰੇ। ਅਜ ਹੁੰਦੀ ਹੈ ਬੱਕਰੀ, ਗਜ ਹੁੰਦਾ ਹਾਥੀ, ਸੂਆ ਹੁੰਦਾ ਤੋਤਾ, ਸਾਹਸ ਹੁੰਦਾ ਇੱਕ ਹਜ਼ਾਰ, ਇੱਕ ਹਜ਼ਾਰ, ਪੰਕਜ ਹੁੰਦਾ ਚਿੱਕੜ, ਕੁਰੰਗ ਹੁੰਦਾ ਹਿਰਨ, ਸਵਾਨ ਹੁੰਦਾ ਕੁੱਤਾ, ਉਂਦਰ ਹੁੰਦਾ ਚੂਹਾ, ਅਜਗਰ ਹੁੰਦਾ ਪਾਈਥਨ ਸੱਪ, ਮਰਕਟ ਹੁੰਦਾ ਬਾਂਦਰ ਤੇ ਕਰਹਲਾ ਹੁੰਦਾ ਊਠ। ਇਹ ਸਾਡੀ ਵੋਕੈਬਲਰੀ ਸੀ, ਸਾਨੂੰ ਨਹੀਂ ਪਤਾ। ਤੇ ਲੈਟਨਰ ਨੇ ਤੁਹਾਡੇ ਸ਼ਬਦ ਅਲੋਪ ਕੀਤੇ, ਆਪਣੇ ਸ਼ਬਦ ਸਥਾਪਿਤ ਕੀਤੇ।
ਆਤਮ ਪਰਗਾਸ।